ਮੇਰੀ ਅਰਜ਼ ਹੈ, ਵਾਯੂ ਤੱਤ ਹੈ, ਗੁਣ ਸਪਰਸ਼ ਹੈ, ਇਹਦਾ ਇੰਦਰਾ ਜਿਹੜਾ ਹੈ ਇਹ ਸਾਡੀ ਸਕਿਨ ਹੈ, ਚਮੜੀ ਹੈ। ਸਿੱਧਾ ਸਪਸ਼ਟ ਹੋ ਗਿਆ, ਪੰਜ ਤੱਤ ਨੇ, ਪੰਜ ਗੁਣ ਨੇ, ਪੰਜਾਂ ਗੁਣਾਂ ਦੇ ਪੰਜ ਗਿਆਨ ਇੰਦਰੇ ਨੇ। ਇਸ ਤੋਂ ਅੱਗੇ ਪੱਚੀ ਪ੍ਰਕਿਰਤੀਆਂ ਨੇ। ਮੈਂ ਸਭ ਕੁਝ ਬਾਣੀ ਚੋਂ ਬੋਲ ਰਿਹਾ ਜੀ। ਪੰਜ ਪੱਚੀ ਮੋਹ ਮਦ ਮਦਸਰ, ਉਹ ਇੱਕ ਇੱਕ ਇੰਦਰੇ ਦੀ ਵੱਖਰੀ ਵੱਖਰੀ। ਇੱਥੋਂ ਤੱਕ ਠੀਕ ਹੈ, ਮੈਡੀਕਲ ਸਾਇੰਸ ਤੋਂ ਹੀ ਬੱਚੇ ਪੜ੍ਹੇ, ਡਾਕਟਰ ਵੈਸੇ ਹੋ ਸਕਦੇ, ਸੱਚੀ ਮੁੱਚੀ ਭਾਰਤ ਦੀ ਅਧਿਆਤਮਿਕਾ ਨੇ ਦੱਸ ਦਿੱਤਾ ਕਿਹੜੇ ਕਿਹੜੇ ਤੱਤ ਵਿੱਚੋਂ ਵੀਰਜ ਕਿੱਥੋਂ ਬਣਦਾ ਹੈ, ਹੱਡੀ ਕਿੱਥੋਂ ਬਣਦੀ ਏ, ਮਿੱਝ ਕਿੱਥੋਂ ਬਣਦੀ ਏ, ਖੂਨ ਕਿੱਥੋਂ ਬਣਦਾ ਹੈ, ਪੀਕ ਕਿੱਥੋਂ ਬਣਦੀ ਏ, ਇੱਕ ਇੱਕ ਤੱਤ ਦਾ ਨਿਰੀਖਣ ਕਰਕੇ ਰੱਖ ਦਿੱਤਾ। ਦੇਖੋ ਹੁਣ ਇਹਨਾਂ ਪੰਜਾਂ ਤੱਤਾਂ ਦੇ ਚੋਲੇ ਵਿੱਚ ਜਿਹੜੇ ਅਸੀਂ ਬੈਠੇ ਹਾਂ, ਇਹਦੇ ਵਿੱਚ ਸਾਡੇ ਪਰਮਾਤਮਾ ਨੇ ਮਨ ਤਾਂ ਪੈਦਾ ਕੀਤੀ ਏ, ਤੇ ਮਨ ਦਾ ਸੰਬੰਧ ਇਸ ਤਨ ਕਰਕੇ ਥੋੜਾ ਹੈ। ਆਹ ਉਂਗਲਾਂ, ਹੱਥ, ਪੈਰ, ਮੇਰਾ ਨਾਮ ਮੇਰੇ ਮਾਪਿਆਂ ਨੇ ਇਸ ਜਨਮ 'ਚ ਰੱਖਿਆ ਹੈ। ਮਨ ਤਾਂ ਕਈ ਜਨਮਾਂ ਦਾ ਤੁਰਿਆ ਆ ਰਿਹਾ। ਤਨ ਸੜ ਜਾਂਦਾ ਹੈ, ਮਨ ਨਹੀਂ ਸੜਦਾ ਹੁੰਦਾ। ਮਨ ਅਗਲੇ ਅਗਲੇ ਤਨ ਵਿੱਚ ਚਲਾ ਜਾਂਦਾ ਹੈ। ਇੱਥੋਂ ਤੱਕ ਈਗੋ ਵੀ ਨਹੀਂ ਮਰਦੀ ਹੁੰਦੀ, ਅੱਗੇ ਆਵੇਗਾ ਸ਼ਬਦ ਹਉਮੈ ਬਾਰੇ। ਇਹ ਮਨ ਕਈ ਜਨਮਾਂ ਦਾ ਸਫ਼ਰ ਕਰਦਾ ਆ ਰਿਹਾ ਹੈ। ਹਾਂ, ਕਈ ਥਾਵਾਂ ਤੇ ਬਾਣੀ ਵਿੱਚ ਆਤਮਾ ਨੂੰ ਹੀ ਮਨ ਕਿਹਾ ਜੀ। ਮੈਂ ਕੱਲ ਪਾਠ ਕਰਾਂ ਤੇ ਇੱਕ ਪਾਠ ਆਇਆ, ਜਿਉ ਤਪਤ ਹੈ ਬਾਰੋ ਬਾਰ ਤਪ ਤਪ ਖਪੈ ਬਹੁਤ ਬੇਕਾਰੋ ਦੇ ਵਿੱਚ ਹੈ, ਜਿਨ ਮਨ ਰਾਖਿਆ ਅਗਨੀ ਪਾਏ, ਜਿਹਨੇ ਮਾਤਾ ਦੇ ਉਦਰ ਦੀ ਅੱਗ ਵਿੱਚ ਤੇਰੀ ਜੀਵ ਆਤਮਾ ਨੂੰ ਬਚਾਇਆ। ਹੁਣ ਇਹ ਪੰਜਾਂ ਤੱਤਾਂ ਦੇ ਚੋਲੇ ਦੇ ਵਿੱਚ ਇੱਕ ਸਾਡਾ ਹੈ ਅੰਤঃਕਰਨ, ਉਹਦੇ ਵਿੱਚ ਮਨ ਵੀ ਆਉਂਦਾ ਜੀ, ਜਿਹਨੂੰ ਵੇਦਾਂਤ ਕਹਿੰਦਾ ਹੈ ਚੁਤਿਸ਼ਟੈ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਅਸੀਂ ਪੰਜਾਬੀ ਚ ਕਹਿੰਦੇ ਹਾਂ ਅੰਤঃਕਰਨ, ਹਿੰਦੀ ਵਾਲੇ ਬੋਲਦੇ ਨੇ ਅੰਤਸ਼ਕਰਨ, ਤੇ ਸਰਮ ਖੰਡ ਵਿੱਚ ਇਹਦੀ ਘਾੜਤ ਘੜੀ ਜਾਣੀ ਹੈ। ਫਿਰ ਅੱਜ ਸੁਣੀਏ, ਬਾਣੀ ਨਾਲ ਰਿਲੇਟਡ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਚਾਰ ਹੀ ਨੇ ਨਾ ਜੀ, ਸੁਰਤ ਮਤ ਮਨ ਬੁੱਧ। ਪਰ ਉਹ ਉਹ ਇਹ ਗੁਰਮਤਿ ਦਾ ਅੰਤঃਕਰਨ ਹੈ। ਜਿਹੜੇ ਹਿੰਦੂ ਵੀਰ ਨੂੰ ਕਹਿੰਦੇ ਨੇ ਮਨ ਬੁੱਧ ਚਿੱਤ ਔਰ ਹੰਕਾਰ, ਇਹ ਅੰਤঃਕਰਨ ਹੈ ਬੰਦੇ ਦੇ ਅੰਦਰ। ਇਹ ਹੈ ਤਾਂ ਬਿਰਤੀਆਂ ਨੇੜੇ ਨੇੜੇ ਦੀਆਂ, ਪਰ ਗੁਰੂ ਸਾਹਿਬ ਨੇ ਵੱਖਰੇ ਸ਼ਬਦ ਵਰਤੇ। ਭਾਈ ਕਾਹਨ ਸਿੰਘ ਨਾਭਾ ਨੇ ਜਿਹੜਾ ਇਹ ਮਤ ਸ਼ਬਦ ਹੈ ਉਹਨੂੰ ਮਮਤਾ ਨਾਲ ਜੋੜਿਆ, ਹੰਕਾਰ ਨਾਲ ਜੋੜਿਆ। ਜਿਹੜਾ ਸੁਰਤ ਹੈ ਉਹਨੂੰ ਚਿੱਤ ਨਾਲ ਜੋੜਿਆ। ਸੁਰਤ ਮਤ ਮਨ ਬੁੱਧ। ਮੇਰੀ ਅਰਜ਼ ਹੈ, ਇਹਦੇ ਵਿੱਚ ਹੀ ਸਾਡੀ ਬਾਡੀ ਦੇ ਵਿੱਚ ਇਹਦੇ ਚੱਲਣ ਵਾਸਤੇ ਪਰਮਾਤਮਾ ਨੇ ਪੰਜ ਜਜ਼ਬੇ ਹੋਰ ਟਿਕਾ ਦਿੱਤੇ ਆ।
ਹਰ ਇੱਕ ਦੇ ਅੰਦਰ ਨੇ ਜੀ, ਕੋਈ ਟਾਵਾਂ ਟਾਵਾਂ ਜਿਹਨੇ ਕਾਬੂ ਕੀਤੇ ਹੋਣ। ਉਹਨਾਂ ਪੰਜ ਜਜ਼ਬਿਆਂ ਨੂੰ ਅਸੀਂ ਫਿਰ ਅੱਗੇ ਨਾਂ ਦਿੰਦੇ ਹਾਂ, ਤਾਂ ਜਜ਼ਬੇ ਹੀ ਨਾ, ਬਾਡੀ ਇੱਕੋ ਹੀ ਹੈ। ਇਹਦੇ ਵਿੱਚ ਕਾਮ ਦਾ ਜਜ਼ਬਾ ਹੈ, ਇਹਦੇ ਵਿੱਚ ਹੀ ਕ੍ਰੋਧ ਦਾ ਜਜ਼ਬਾ ਹੈ, ਇਹਦੇ ਵਿੱਚ ਹੀ ਲੋਭ ਦਾ ਜਜ਼ਬਾ ਹੈ, ਇਹਦੇ ਵਿੱਚ ਹੀ ਮੋਹ ਦਾ ਜਜ਼ਬਾ ਹੈ, ਇਹਦੇ ਵਿੱਚ ਹੀ ਹੰਕਾਰ ਦਾ ਜਜ਼ਬਾ ਹੈ। ਜਜ਼ਬੇ ਮਾੜੇ ਨਹੀਂ, ਜੇ ਕਾਮ ਦਾ ਜਜ਼ਬਾ ਨਾ ਹੁੰਦਾ, ਮੈਨੂੰ ਬਖਸ਼ ਦਿਓ, ਮਹਿਸੂਸ ਨਾ ਕਰਿਓ, ਕਿ ਮੈਂ ਤੁਸੀਂ ਅੱਜ ਇਹ ਤਨ ਲੈ ਕੇ ਇੱਥੇ ਬੈਠੇ ਹੁੰਦੇ? ਇਹਦੀ ਸ਼ੁਰੂਆਤ ਤਾਂ ਉਦੋਂ ਹੋਈ ਜਦੋਂ ਮਾਂ ਬਾਪ ਦਾ ਸੰਜੋਗ ਹੋਇਆ। ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਮੈਂ ਫਿਰ ਬੇਨਤੀ ਕਰਾਂਗਾ, ਲਫ਼ਜ਼ ਮੈਂ ਬੜੇ ਸੰਕੋਚ ਵਿੱਚ ਵਰਤਾਂਗਾ, ਪਰ ਅੱਜ ਵਿਸ਼ਾ ਇੱਕ ਹੈ। ਅਸੀਂ ਇੱਕ ਪਾਠ ਕਰਨੇ ਆ, ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਦੋ ਸ਼ਬਦ ਵਰਤੇ ਨੇ, ਪਾਣੀ ਮੈਲਾ ਮਾਟੀ ਗੋਰੀ। ਬਾਪ ਦਾ ਪਾਣੀ ਹੈ, ਮਾਂ ਦੀ ਰਤ ਹੈ। ਗੋਰੀ ਦਾ ਅਰਥ ਆਪਾਂ ਲਾਲ ਕਰਾਂਗੇ। ਪਾਣੀ ਮੈਲਾ ਮਾਟੀ ਗੋਰੀ, ਇਹਨਾਂ ਦੋਨਾਂ ਦੇ ਸੰਯੋਗ ਨਾਲ ਇਸ ਮਾਟੀ ਕੀ ਪੁੱਤਰੀ ਜੋਰੀ। ਮਹਾਰਾਜ ਜੀ ਨੇ, ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਰਕਤ ਬਿੰਦ ਕਰ ਨਿੰਮਿਆ, ਦੋ ਚੀਜ਼ਾਂ ਨੇ, ਇਹ ਯਾਦ ਰੱਖਿਓ। ਬੜੀ ਸਿੱਧੀ ਜਿਹੀ ਗੱਲ, ਮੈਂ ਉਦੋਂ ਵੀ ਕਿਹਾ, ਜਿਸ ਬੰਦੇ ਦਾ ਗੁਰਮੁਖ ਦਾ ਹਿਰਦਾ ਨਿਰਮਲ ਹੈ ਨਾ, ਸੱਚੀ ਤੁਹਾਨੂੰ ਦੱਸਾਂ, ਉਹ ਕਾਮਕ ਉਦਾਹਰਨ ਦੇ ਵੀ ਅਰਥ ਰੂਹਾਨੀਅਤ ਚ ਕਰ ਜਾਂਦਾ ਹੈ। ਜਿਸ ਬੰਦੇ ਦਾ ਅੰਦਰ ਮੈਲਾ ਹੋ ਗਿਆ ਨਾ, ਉਹ ਰੂਹਾਨੀਅਤ ਦੇ ਸ਼ਬਦਾਂ ਦੇ ਅਰਥ ਵੀ ਸ਼ੁਗਲ ਕਰਦਿਆਂ ਕਾਮੁਕਤਾ ਵਿੱਚ ਲੈ ਜਾਂਦਾ। ਫਿਰ ਧਿਆਨ ਨਾਲ ਸੁਣਿਓ, ਇੱਕ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਹੈ ਬਾਬਾ ਫਰੀਦ ਸਾਹਿਬ ਦਾ, ਉਦਾਹਰਨ ਉਹ ਸੰਜੋਗ ਦੀ ਹੈ। ਉਹ ਸ਼ਬਦ ਹੈ, ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੈ ਮੁੜ ਜਾਏ। ਹੈ ਉਦਾਹਰਨ ਕਾਹਦੀ ਹੈ ਜੀ? ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੈ ਮੁੜ ਜਾਏ, ਜਾਏ ਪੁੱਛੋ ਦੁਹਾਗਣੀ ਤੁਮ ਕਿਉ ਰੈਣ ਵਿਖਾਏ। ਉਦਾਹਰਨ ਤਾਂ ਦੋ ਸ਼ਰੀਰਾਂ ਦੇ ਸੰਜੋਗ ਦੀ ਕਿ ਅੱਜ ਕੰਤ ਦਾ ਮਿਲਾਪ ਨਹੀਂ ਹਾਸਲ ਹੋਇਆ, ਮੇਰਾ ਤਨ ਜਿਹੜਾ ਉਹ ਥਕਾਵਟ ਚ ਹੈ, ਖੇੜੇ ਚ ਨਹੀਂ। ਇਹਦਾ ਅਰਥ ਇਹ ਵੇ, ਅੱਜ ਰੱਬ ਜੀ ਤੇਰੀ ਬੰਦਗੀ ਦਾ ਵਸਲ ਨਹੀਂ ਮਾਣਿਆ, ਤੇਰੀ ਇਬਾਦਤ ਨਹੀਂ ਕੀਤੀ, ਅੱਜ ਰਾਤ ਬੜੀ ਮੁਸ਼ਕਲ ਨਾਲ ਨਿਕਲਦੀ ਪਈ ਏ। ਉਹਨਾਂ ਲੋਕਾਂ ਦਾ ਕੀ ਬਣੇਗਾ ਜਿਨ੍ਹਾਂ ਦੁਹਾਗਣਾ ਨੇ ਕਦੀ ਰੱਬ ਨੂੰ ਚੇਤੇ ਨਹੀਂ ਕੀਤਾ? ਉਦਾਹਰਨ ਕੈਸੀ ਹੈ? ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਰਕਤ ਔਰ ਬਿੰਦ ਇਹਦਾ ਮਿਲਾਪ ਹੋਇਆ। ਇਹ ਪੰਜ ਜਜ਼ਬੇ ਨੇ, ਇਹਨੂੰ ਕਾਮ ਕਹੋ, ਕ੍ਰੋਧ ਕਹੋ, ਲੋਭ ਕਹੋ, ਮੋਹ ਕਹੋ, ਅਹੰਕਾਰ, ਇਹ ਪੰਜੇ ਆਉਣੇ ਨੇ ਅੱਜ। ਪਰ ਅੱਜ ਹੈਰਾਨਗੀ ਦੀ ਗੱਲ, ਅਸੀਂ ਆਮ ਤੌਰ ਤੇ ਕਥਾ ਕਰਦੇ ਹਾਂ, ਜ਼ਿਆਦਾਤਰ ਗਿਣਤੀ ਕਰ ਰਹੇ ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪਰ ਗੁਰੂ ਸਾਹਿਬ ਨੇ ਪਹਿਲਾਂ ਮੋਹ ਕਿਹਾ। ਉਹਨਾਂ ਨੇ ਕਾਮ ਨੂੰ ਦੂਜੇ ਨੰਬਰ ਤੇ ਲਿਆਂਦਾ, ਪਹਿਲਾਂ ਮੋਹ ਹੈ। ਹੁਣ ਇਹ ਜਿਹੜੇ ਪੰਜ ਜਜ਼ਬੇ ਨੇ, ਇਹ ਸਾਡੇ 'ਚ ਵੀ ਨੇ, ਪਸ਼ੂਆਂ ਪੰਛੀਆਂ 'ਚ ਵੀ ਨੇ। ਗੁਰੂ ਸਾਹਿਬ ਸਭ ਦਾ ਜ਼ਿਕਰ ਕਰਨਗੇ, ਪਰ ਇਹ ਪੰਜ ਜਜ਼ਬੇ ਪਸ਼ੂ ਆਪਣੇ ਆਪ ਤੇ ਸਵੈ ਕਾਬੂ ਨਹੀਂ ਰੱਖ ਸਕਦਾ, ਉਹਨੂੰ ਰਿਸ਼ਤੇ ਦਾ ਨਹੀਂ ਪਤਾ।
ਅਰੇ ਸੁਣਿਓ, ਪਸ਼ੂ ਨੂੰ ਨਹੀਂ ਰਿਸ਼ਤੇ ਦਾ ਪਤਾ, ਉਹ ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਕੁਝ ਸਮੇਂ ਤੱਕ ਉਹਨੂੰ ਪਤਾ ਰਹਿੰਦਾ ਹੈ ਇਹ ਮੇਰਾ ਬੱਚਾ ਹੈ, ਮਾਂ ਨੂੰ ਪਤਾ ਹੈ, ਮੋਹ ਦੇ ਅੰਦਰ ਮੋਹ ਪਰਬਲ ਹੈ, ਪਰ ਕੀ ਦੋ ਚਾਰ ਸਾਲ ਬਾਅਦ ਉਹਨੂੰ ਚੇਤੇ ਰਹਿ ਜਾਂਦਾ? ਪਸ਼ੂ ਨੂੰ ਰਿਸ਼ਤੇ ਦਾ ਪਤਾ ਨਹੀਂ, ਇਸ ਕਰਕੇ ਉਹ ਸਮਾਜਿਕ ਪ੍ਰਾਣੀ ਵੀ ਨਹੀਂ। ਪਿਆਰਿਓ, ਉਹ ਆਪਣੇ ਇਸ ਜਜ਼ਬੇ ਤੇ ਕਾਬੂ ਨਹੀਂ ਰੱਖ ਸਕਦਾ, ਉਹਨੂੰ ਕੋਈ ਰਿਸ਼ਤੇ ਦਾ ਪਤਾ ਨਹੀਂ। ਪਰ ਇਨਸਾਨ ਨੂੰ ਰਿਸ਼ਤੇ ਦਾ ਪਤਾ ਹੈ, ਇਹ ਆਪਣੇ ਜਜ਼ਬੇ ਤੇ ਕਾਬੂ ਰੱਖ ਸਕਦਾ ਹੈ। ਪਰ ਇਹ ਪ੍ਰਵਾਹ ਹੈ ਇੱਕ। ਥੋੜੀ ਬੇਨਤੀ ਫਿਰ ਸੁਣਿਓ। ਹੁਣ ਇਹ ਜਜ਼ਬਾ ਜਦੋਂ ਕਾਬੂ ਨਾ ਰਹੇ, ਬੰਦੇ ਨੂੰ ਰੋੜ ਕੇ ਲੈ ਜਾਏ, ਇਹਨੂੰ ਫਿਰ ਦੂਜਾ ਸ਼ਬਦ ਦਿੰਦੇ ਆ, ਵਿਕਾਰ ਬਣ ਗਿਆ। ਆ ਇਹੀ ਕਹਿੰਦੇ ਨਾ, ਜਜ਼ਬਾ ਹੈ ਫਿਰ ਵਿਕਾਰ ਬਣ ਗਿਆ। ਇਹ ਵਿਕਾਰ ਜਦੋਂ ਨਾ ਧਰਮਸ਼ਾਲਾ ਟਿਕਣ ਦਾ, ਨਾ ਘਰ ਟਿਕਣ ਦਾ, ਹਰ ਵਕਤ ਸੁਰਤ ਵਿੱਚ ਇੱਕੋ ਚਿੰਤਨ ਚੱਲ ਹੀ ਜਾਏ, ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ, ਇਹਨੂੰ ਫਿਰ ਅਗਲਾ ਨਾਮ ਦਿੱਤਾ ਜਾਂਦਾ, ਇਹ ਵਿਸ਼ਾ ਬਣ ਗਿਆ ਹੈ। ਇਸ ਕਰਕੇ ਆਪਾਂ ਕਹਿੰਦੇ ਜਜ਼ਬਾ, ਵਿਕਾਰ ਤੇ ਅਗਲਾ ਸ਼ਬਦ ਮੈਂ ਵਰਤਿਆ ਹੈ ਵਿਸ਼ਾ, ਜਿਹਨੂੰ ਆਪਾਂ ਕਹਿੰਦੇ ਹਾਂ ਪੰਜ ਵਿਸ਼ੇ। ਕਹਿ ਦਿੰਦੇ ਪੰਜ ਵਿਸ਼ੇ ਵਿਕਾਰ ਜੀ, ਪਰ ਵਿਕਾਰ ਪਹਿਲਾਂ ਹੈ, ਵਿਸ਼ਾ ਬਾਅਦ ਚ। ਮੈਂ ਹੁਣ ਵਿਸ਼ ਦਾ ਅਰਥ ਹੈ ਜ਼ਹਿਰ। ਇਹਨੂੰ ਜ਼ਹਿਰ ਕਿਉਂ ਕਿਹਾ ਜਾਂਦਾ ਹੈ? ਇਹ ਜ਼ਹਿਰ, ਇੱਕ ਤਾਂ ਜ਼ਹਿਰ ਆਪਾਂ ਪੋਇਜ਼ਨ ਖਾਂਦੇ ਆ ਨਾ ਜੀ, ਇਹਨਾਂ ਨੂੰ ਜ਼ਹਿਰ ਕਿਹਾ। ਜੇ ਕਾਬੂ ਨਾ ਰਹਿਣ ਤੇ ਸੱਚੀ ਮੁੱਚੀ ਜ਼ਹਿਰ ਹੈ। ਇਹ ਇਸ ਕਰਕੇ ਜ਼ਹਿਰ ਕਿਹਾ ਹੈ, ਦੂਜਾ ਜ਼ਹਿਰ ਭਾਂਡੇ 'ਚ ਪਿਆ ਹੈ, ਪਰ ਭਾਂਡੇ ਤੇ ਅਸਰ ਕੀ ਕਰੂਗਾ? ਕੋਈ ਅਸਰ ਨਹੀਂ ਕਰੇਗਾ। ਜਿਹੜਾ ਪੀਏਗਾ, ਖਾਏਗਾ ਜ਼ਹਿਰ, ਉਹਦੇ ਤੇ ਅਸਰ ਕਰੇਗਾ। ਪਰ ਇਹਨੂੰ ਬੰਦੇ ਦੇ ਅੰਦਰ ਤਾਂ ਵਿਸ਼ਾ ਕਿਹਾ, ਇਹ ਖਾਏ ਵੀ ਨਾ, ਸਿਰਫ ਚੇਤੇ ਕਰੀ ਜਾਏ ਤੇ ਬੰਦੇ ਉੱਤੇ ਅਸਰ ਕਰੀ ਜਾਂਦਾ ਹੈ। ਫਿਰ ਦੁਬਾਰਾ ਮੇਰੀ ਬੇਨਤੀ ਸੁਣਿਓ, ਬਾਹਰ ਦੇ ਭਾਂਡੇ 'ਚ ਜ਼ਹਿਰ ਪਿਆ ਹੋਵੇ, ਉਹ ਖਾਧਿਆਂ ਅਸਰ ਕਰਦਾ ਹੈ। ਇਸ ਭਾਂਡੇ ਵਿੱਚ ਕਾਮਣੀ ਦਾ ਚਿੰਤਨ ਕਰੇ ਬੰਦਾ, ਕਾਮਣੀ ਮਰਦ ਦਾ ਚਿੰਤਨ ਕਰੇ, ਉਹ ਜ਼ਹਿਰ ਬਣ ਕੇ ਇਹਦੇ ਤਨ ਨੂੰ ਪੀੜਤ ਕਰਨ ਲੱਗ ਪੈਂਦੀ ਹੈ। ਬੰਦਾ ਦੁਸ਼ਮਣ ਦਾ ਚੇਤਾ ਕਰੇ, ਵਿਰੋਧੀ ਨੂੰ ਚੇਤੇ ਕਰੇ, ਹਾਲੇ ਵਿਰੋਧੀ ਬਹੁਤ ਦੂਰ ਹੈ, ਪਹੁੰਚ ਵੀ ਕੋਈ ਨਹੀਂ, ਸਿਰਫ ਉਹਦਾ ਚਿੰਤਨ ਕਰੇ, ਇੱਕੋ ਦਮ ਇਹ ਵਿਸ਼ਾ ਕ੍ਰੋਧ ਬਣ ਕੇ ਅੰਦਰ ਨੂੰ ਸਾੜਨ ਲੱਗ ਪੈਂਦਾ ਹੈ। ਜਾ ਚੁੱਕੇ ਬੱਚੇ ਪਦਾਰਥਾਂ ਦੇ ਮੋਹ ਨੂੰ ਵਾਰ-ਵਾਰ ਚੇਤੇ ਕਰੇ, ਮੋਹ ਆਪਣਾ ਅਸਰ ਕਰਦਾ ਹੈ, ਸੱਚੀ ਮੁੱਚੀ ਲੋਭ ਆਪਣਾ ਅਸਰ ਕਰਦਾ ਹੈ। ਇਹ ਪੰਜ ਵਿਸ਼ੇ ਨੇ ਗੁਰਮੁਖੋ, ਜਿਹੜੇ ਸਾਡੇ ਅੰਦਰ ਜੇ ਕਾਬੂ ਨਾ ਰਹਿਣਗੇ, ਇਹ ਪਸ਼ੂਆਂ ਤੋਂ ਬੱਤਰ ਕਰ ਦਿੰਦੇ ਇਨਸਾਨ ਨੂੰ। ਮਹਾਰਾਜ ਜੀ ਨੇ ਅੱਜ ਇੱਕ ਇੱਕ ਦਾ ਜ਼ਿਕਰ ਕੀਤਾ ਹੈ। ਥੋੜਾ ਜਿਹਾ ਆਓ ਬਾਣੀ ਚ ਅਸੀਂ ਪੜ੍ਹ ਲਈਏ। ਸਤਿਗੁਰਾਂ ਨੇ ਇੱਕ ਸ਼ਬਦ ਵਰਤਿਆ ਹੈ ਕਿ ਇਸ ਦੇਹੀ ਅੰਦਰ ਪੰਚ ਚੋਰ ਵਸੈ, ਇਹਨਾਂ ਨੂੰ ਪੰਜ ਠੱਗ ਵੀ ਕਿਹਾ, ਪੰਜ ਚੋਰ ਵੀ ਕਿਹਾ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਜ਼ਿਆਦਾਤਰ ਪਾਠ ਅਹੰਕਾਰ ਹੈ ਜੀ, ਹੰਕਾਰ ਦੀ ਥਾਂ ਤੇ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਇਹ ਕਰਦੇ ਕੀ ਨੇ ਜੀ? ਅੰਮ੍ਰਿਤ ਲੂਟੈ, ਇਹ ਅੰਦਰ ਦੇ ਦੈਵੀ ਗੁਣ ਲੁੱਟਦੇ ਨੇ ਜੀ। ਜਿੰਨੇ ਜ਼ਿਆਦਾ ਇਹ ਤਿੱਖੇ ਚੱਲਣਗੇ, ਉਹਨਾਂ ਬੰਦੇ ਦਾ ਕਰੈਕਟਰ ਥੱਲੇ ਸੱਟੀ ਜਾਣਗੇ। ਸੱਚੀ ਲੋ ਅੰਦਰ ਦਾ ਜੀਵਨ ਥੱਲੇ ਸੱਟਦੇ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁਝੈ, ਕੋ ਨਾ ਸੁਣੈ ਪੁਕਾਰਾ। ਇੱਕ ਗੁਰੂ ਜੀ ਨੇ ਸ਼ਬਦ ਵਰਤਿਆ, ਅਵਰ ਪੰਚ ਹਮ ਏਕ ਜਨਾ। ਮੈਂ ਇਕੱਲਾ ਵਾਂ ਤੇ ਮੈਨੂੰ ਘੇਰਨ ਵਾਲੇ ਪੰਜ ਬੈਠੇ ਆ, ਪਰ ਇਹ ਤੋਂ ਨਿਰਾਸ਼ ਨਹੀਂ ਹੋਣਾ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਅੱਜ ਇੰਨੀ ਕਿਰਪਾ ਕੀਤੀ, ਇੱਕ ਇੱਕ ਵਿਸ਼ੇ ਦਾ ਜ਼ਿਕਰ ਕਰੀ ਜਾਣਗੇ। ਅੱਜ ਅਸੀਂ ਦੋ ਲਏ ਆ, ਪਰ ਨਾਲ ਨਾਲ ਦੱਸੀ ਜਾਣਗੇ ਤੂੰ ਬਚ ਸਕਣਾ, ਆਹ ਕੰਮ ਕਰ ਲੈ। ਇਹ ਨਹੀਂ ਕਿ ਇਕੱਲੀ ਬਿਮਾਰੀ ਦੱਸ ਦਿੱਤੀ ਤੂੰ ਮਰ ਗਿਆ, ਬੜਾ ਭੈੜਾ ਹੀ ਵਿਸ਼ਾ, ਪਰ ਨਾਲ ਦੱਸੀ ਗਏ ਇੱਕ ਤੈਨੂੰ ਤਰੀਕਾ ਦੱਸਣਾ ਸਿੱਖਾਂ ਆਹ ਕਮਾ ਲੈ। ਮੇਰੀ ਬੇਨਤੀ ਮਹਾਰਾਜ ਕਹਿੰਦੇ ਨੇ ਅਵਰ ਪੰਚ ਹਮ ਏਕ ਜਨਾ, ਅਸੀਂ ਇਕੱਲੇ ਹਾਂ, ਇਹ ਪੰਜ ਨੇ। ਇਹਨਾਂ ਪੰਜਾਂ ਦੀ ਫੌਜ ਬੜੀ ਵੱਡੀ, ਸੱਚੀ ਤੁਹਾਨੂੰ ਦੱਸਾਂ ਇੰਨੀ ਫੱਡੀ ਵੱਡੀ ਫੌਜ ਗਏ, ਇਹ ਇਹ ਇਹਦਾ ਪਾਰਾਵਾਰ ਕੋਈ ਨਹੀਂ। ਹੁਣ ਇਹ ਪੰਜ ਤਾਂ ਅਸੀਂ ਗਿਣ ਦਿੱਤੇ, ਮੈਂ ਇਹ ਚ ਈਰਖਾ ਨਹੀਂ ਗਿਣੀ, ਨਿੰਦਿਆ ਨਹੀਂ ਗਿਣੀ, ਚੁਗਲੀ ਨਹੀਂ ਗਿਣੀ, ਚੋਰੀ ਨਹੀਂ ਗਿਣੀ, ਇਹ ਨਹੀਂ ਨਾ ਗਿਣਿਆ। ਇਹ ਸਾਰੀਆਂ ਇਹਨਾਂ ਦੀਆਂ ਫੌਜਾਂ ਨੇ ਅੱਗੇ। ਹਜ਼ੂਰ ਨੇ ਕਿਹਾ ਅਵਰ ਪੰਚ ਹਮ ਏਕ ਜਨਾ, ਕਿਉ ਰਾਖੂੰ ਘਰ ਬਾਹਰ ਮਨਾ। ਮੈਂ ਆਪਣਾ ਬਾਹਰ ਤੇ ਅੰਦਰ ਕਿਵੇਂ ਬਚਾਵਾਂ? ਮਾਰੈ ਲੂਟੈ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ। ਕਿਹਦੇ ਅੱਗੇ ਜਾ ਕੇ ਪੁਕਾਰਾਂ? ਇਹ ਕਾਬੂ ਨਹੀਂ ਹੁੰਦੇ। ਪਰ ਇੱਥੇ ਇੱਕ ਉਦਾਹਰਨ ਮੈਂ ਹੋਰ ਆਪ ਜੀ ਨੂੰ ਦੇ ਜਾਣਾ। ਆਪ ਕੋਲ ਬਹੁਤ ਸਿਆਣੇ ਸੁਘੜ ਕਥਾਵਾਚਕ ਆਉਂਦੇ, ਸੁਣਿਆ ਹੋਣਾ। ਅਸੀਂ ਇਕੱਲੇ ਹਾਂ, ਸਾਨੂੰ ਪੰਜ ਘੇਰੀ ਬੈਠੇ ਆ। ਉਂਝ ਵੈਸੇ ਨਾ ਅਧਿਆਤਮਿਕ ਮਹਾਂਪੁਰਖਾਂ ਨੇ ਪੰਜਾਂ ਤੋਂ ਅਗਾਂਹ ਵੀ ਗੱਲ ਕੀਤੀ। ਬਾਬਾ ਫਰੀਦ ਸਾਹਿਬ ਨੇ ਕਿਹਾ ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ। ਉਹਨਾਂ ਨੇ ਦਸ ਨਾਲ ਗੁਣਾ ਕਰ ਦਿੱਤੀ, ਕਹਿਣ ਲੱਗੇ ਕੱਲਾ ਵਾਂ, ਪੰਜਾਹ ਜਣੇ ਮੇਰੇ ਪਿੱਛੇ ਤੁਰੇ ਫਿਰਦੇ। ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ, ਇਹ ਤਨ ਲਹਿਰੀ ਗੱਡ ਥਿਆ ਸੱਚੇ ਤੇਰੀ ਆਸ। ਇਹ ਪੰਜਾਂ ਨੇ, ਇਹ ਪੰਜਾਵਾਂ ਨੇ ਘੇਰ ਲਿਆ। ਹੁਣ ਦੇਖੋ ਗੁਰਬਾਣੀ 'ਚ ਇੱਕ ਤੁਕ ਆਉਂਦੀ ਹੈ, ਭਾਈ ਗੁਰਦਾਸ ਸਾਹਿਬ ਨੇ ਉਹਦੀ ਵਿਆਖਿਆ ਕੀਤੀ। ਭਗਤ ਰਵਿਦਾਸ ਸਾਹਿਬ ਜੀ ਦੇ ਤੁਕ ਹੈ ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਫਿਰ ਸੁਣਿਓ, ਆਪਾਂ ਪਾਠ ਕੀਤਾ ਅਵਰ ਪੰਚ ਹਮ ਏਕ ਜਨਾ, ਅਸੀਂ ਇਕੱਲੇ ਆ, ਘੇਰਨ ਵਾਲੇ ਪੰਜ ਨੇ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਕਿ ਅਸਲ 'ਚ ਇੱਕ ਇੱਕ ਜੀਵ ਨੂੰ ਇੱਕ ਇੱਕ ਚੰਬੜਿਆ, ਉਸ ਇੱਕ ਇੱਕ ਨੇ ਉਹਨਾਂ ਜੀਵਾਂ ਦਾ ਜੀਵਨ ਲੀਲਾ ਸਮਾਪਤ ਕਰ ਦਿੱਤੀ। ਤੇ ਬੰਦਿਆ ਤੇਰਾ ਕੀ ਬਣੇਗਾ, ਤੈਨੂੰ ਇਕੱਲੇ ਨੂੰ ਪੰਜ ਨੇ। ਹੁਣ ਮ੍ਰਿਗ ਥੋੜ੍ਹੇ ਜਿਹੇ ਅਰਥ ਆਪ ਜੀ ਸੁਣਿਓ। ਇਹ ਇਹ ਪੋਜ਼ਿਟਿਵ ਵਿੱਚ ਵੀ ਆਇਆ ਜੀ, ਇਹ ਸਕਾਰਾਤਮਕ ਰੂਪ ਵਿੱਚ ਵੀ ਉਦਾਹਰਨਾਂ ਆਈਆਂ ਨੇ। ਮਿਰਗ ਜਿਹੜਾ ਹੈ ਉਹਨੂੰ ਇੱਕੋ ਰੋਗ ਲੱਗਾ ਹੈ ਜੀ, ਉਹਨੂੰ ਸ਼ਬਦ ਦੀ ਪ੍ਰੋਬਲਮ ਹੈ, ਉਹਨੂੰ ਕੰਨਾਂ ਦਾ ਰਸ ਹੈ, ਸਿਰਫ ਕੰਨਾਂ ਦਾ। ਅਸੀਂ ਸਾਰੇ ਪਾਠ ਕਰਨੇ ਆ ਕਿ ਮਿਰਗ ਨੂੰ ਪਕੜਨ ਵਾਸਤੇ ਪੁਰਾਣੇ ਸਮੇਂ ਸ਼ਿਕਾਰੀ ਜਿਹੜਾ ਯੰਤਰ ਵਰਤਦੇ ਸਨ ਉਹ ਘੰਡਾ ਖੇੜਾ ਸੀ ਜੀ। ਇਹ ਉੱਤੇ ਘੜੇ ਦੇ ਉੱਤੇ ਚਮੜਾ, ਉਹਦੇ ਵਿੱਚ ਸੁਰਾਖ ਕਰਕੇ ਮੋਰ ਦਾ ਖੰਭ ਬਾਹਰ ਕੱਢ, ਉਹਦੇ 'ਚੋਂ ਆਵਾਜ਼ ਨਿਕਲਦੀ ਸੀ। ਮਿਰਗ ਜਿਹੜਾ ਉਸ ਆਵਾਜ਼ ਦਾ ਕਾਇਲ ਹੈ, ਸਿਆਣਾ ਹੈ, ਅੱਖਾਂ ਬੜੀਆਂ ਚੰਗੀਆਂ ਨੇ ਉਹਦੀਆਂ, ਸੋਹਣੀਆਂ ਨੇ, ਤੇ ਇਸੇ ਕਰਕੇ ਉਹਦੀਆਂ ਅੱਖਾਂ ਨੂੰ ਸੁਪਨਤਾ ਨਾਲ ਬੰਦੇ ਨੇ ਤੁਲਨਾ ਦਿੱਤੀ। ਸੁਣ ਮੁੰਦੇ ਹਰਨ ਆਖੀਏ, ਹਰਨ ਦੀਆਂ ਅੱਖਾਂ ਵਾਲੀ। ਪਰ ਜਦੋਂ ਇੱਕ ਆਵਾਜ਼ ਸੁਣਦਾ ਘੰਡੇ ਖੇੜੇ ਦੀ, ਜਿੱਧਰੋਂ ਆਵਾਜ਼ ਆਉਂਦੀ ਉਧਰ ਤੁਰਿਆ ਜਾਂਦਾ, ਉਹਨੂੰ ਭੁੱਲ ਜਾਂਦਾ ਮੈਂ ਕੌਣ ਖਾਂ। ਸਿਰਫ ਇੱਕ ਕੰਨ ਦਾ ਰਸ ਤੇ ਇੱਕ ਆਵਾਜ਼, ਜਦੋਂ ਉਸ ਆਵਾਜ਼ ਦੇ ਨੇੜੇ ਜਾਂਦਾ ਹੈ, ਸ਼ਿਕਾਰੀ ਬੇਈਮਾਨ ਹੈ, ਉਹਨੂੰ ਪਤਾ ਇਹਦੀ ਕਮਜ਼ੋਰੀ ਦਾ, ਕੰਨ ਦੇ ਰਸ ਦਾ ਮਾਰਿਆ, ਇੱਕੋ ਦਮ ਨੇੜੇ ਆਏ ਹਰਨ ਨੂੰ ਤੀਰ ਜਾਂ ਗੋਲੀ ਮਾਰ ਕੇ ਖਤਮ ਕਰ ਦਿੰਦਾ। ਗੁਰੂ ਸਾਹਿਬ ਕਹਿੰਦੇ ਸਿਰਫ ਇੱਕੋ ਹੀ ਸੀ ਨਾ, ਉਂਝ ਵੀ ਸੁਣਦਾ ਸੀ ਪਰ ਇਹ ਮਰਿਆਦਾ ਟੱਪ ਗਿਆ, ਇੱਕ ਸਿਰਫ ਕੰਨ ਦਾ ਉਹਨੇ ਮਿਰਗ ਨੂੰ ਮਾਰ ਦਿੱਤਾ। ਪਿਆਰਿਓ, ਸਾਨੂੰ ਤਾਂ ਕੰਨ ਦਾ ਵੀ ਚੰਬੜੇ। ਅੱਗੇ ਹੈ ਮੀਨ। ਮੀਨ ਦਾ ਅਰਥ ਅਸੀਂ ਸਾਰੇ ਜਾਣਦੇ ਹਾਂ ਮੱਛੀ। ਮੱਛੀ ਨੂੰ ਸਿਰਫ ਇੱਕੋ ਰਸ ਲੱਗਾ ਜੀ ਜੀਭ ਦਾ। ਸੱਚ ਹੈ, ਪਾਣੀ 'ਚ ਰਹਿੰਦੀ ਹੈ, ਜਦੋਂ ਕੁੰਡੀ ਨਾਲ ਮਾਸ ਦਾ ਟੁਕੜਾ ਲਾਉਂਦੇ ਆ, ਉਹਨੂੰ ਉਹਨੂੰ ਪਕੜਦੇ ਆ, ਸਿਰਫ ਇੱਕ ਜੀਭ ਦਾ ਰਸ ਹੈ। ਉਹ ਵਿਚਾਰੀ ਜੀਭ ਦੇ ਰਸ ਲਈ ਕੁੰਡੀ ਦੇ ਮਾਸ ਨੂੰ ਖਾਣ ਜਾਂਦੀ ਏ, ਉਹ ਕੁੰਡੀ ਇਸ ਢੰਗ ਦੀ ਏ, ਮੱਛੀ ਉਹਦੇ 'ਚ ਫਸ ਜਾਂਦੀ, ਉਹ ਕਿਸੇ ਦਾ ਸਵਾਦ ਬਣ ਜਾਂਦੀ ਹੈ। ਇੱਕੋ ਰਸ ਜੀਭ ਦਾ, ਆਪਾਂ ਨੂੰ ਤੇ ਜੀਭ ਦਾ ਵੀ ਲੱਗਾ, ਕੰਨਾਂ ਦਾ ਵੀ ਲੱਗਾ, ਜੀਭ ਦਾ ਵੀ ਲੱਗਾ। ਪਰ ਮੱਛੀ 'ਚ ਇੱਕ ਗੱਲ ਹੈ ਜੀ, ਉਹ ਸਿਰਫ ਖਾਣ ਦੇ ਰਸ 'ਚ ਮਗਨ ਹੈ, ਉਹਨੇ ਬੋਲਣਾ ਥੋੜਾ ਹੈ। ਇਹਨੂੰ ਏਡੀ ਭੈੜੀ ਹੈ, ਇਹਨੂੰ ਬੋਲਣ ਦਾ ਵੀ ਸਵਾਦ ਲੱਗਾ ਹੋਇਆ। ਅੱਗੇ ਇੱਕ ਦਿਨ ਇਹ ਪਾਠ ਹੋਣਾ, ਯਾਦ ਰੱਖਿਓ। ਹੇ ਜੇਵੇ ਹੇ ਰਸਗੇ ਮਧੁਰ ਪ੍ਰੈ ਤੋਇੰਗ, ਅੱਗੇ ਆਵੇਗਾ ਸ਼ਲੋਕ। ਹੁਣ ਉਹਨੂੰ ਜੀਭ ਦੇ ਰਸ ਨੇ ਮਾਰ ਦਿੱਤਾ, ਆਪਾਂ ਨੂੰ ਜੀਭ ਦਾ ਵੀ ਲੱਗਾ। ਮ੍ਰਿਗ ਮੀਨ ਭਰਿੰਗ ਆ ਪਤੰਗਾ ਜੀ, ਕਮਲ ਫੁੱਲ ਖਿੜਦਾ ਹੈ। ਉਦਾਹਰਨਾਂ ਬੜੀਆਂ ਸਰਲ ਜਿਹੀਆਂ ਨੇ ਜੀ। ਤੇ ਪਤੰਗਾ ਵਾਹਿਗੁਰੂ, ਇਹ ਜਿਹੜਾ ਭਵਰਾ ਹੈ, ਵਾਹਿਗੁਰੂ ਸ਼ਬਦ ਵਰਤਾ ਭਵਰਾ, ਮ੍ਰਿਗ ਮੀਨ ਭਰਿੰਗ, ਉਹ ਭਵਰਾ ਜਿਹੜਾ ਉਹਨੂੰ ਨੱਕ ਦਾ ਰਸ ਹੈ ਜੀ। ਉਹ ਇੰਨਾ ਕੁ ਰਸ ਚ ਖਚਤ ਹੁੰਦਾ, ਖਿੜੇ ਫੁੱਲ ਤੇ ਆ ਕੇ ਬਹਿੰਦਾ, ਉਹਨੂੰ ਝੱਲੇ ਨੂੰ ਭੁੱਲ ਹੀ ਜਾਂਦਾ ਵੀ ਇੰਨੇ ਹਨੇਰੇ 'ਚ ਬੰਦ ਹੋ ਜਾਣਾ ਪੰਖੜੀਆਂ ਨੇ। ਉਹ ਇੰਨਾ ਮਸਤ ਹੋ ਜਾਂਦਾ ਹੈ ਨੱਕ ਦੇ ਰਸ ਪਿੱਛੇ, ਸੁਗੰਧੀ ਪਿੱਛੇ ਸਾਰਾ ਦਿਨ ਬੈਠਾ ਰਹਿੰਦਾ ਹੈ। ਸ਼ਾਮ ਨੂੰ ਸੂਰਜ ਛਿਪਿਆ, ਕਮਲ ਦੇ ਫੁੱਲ ਨੇ ਪੰਖੜੀਆਂ ਸਮੇਟੀਆਂ, ਉਹ ਫਿਰ ਵੀ ਨਹੀਂ ਉੱਡਦਾ। ਇੰਨੇ ਰਸ 'ਚ ਮਗਨ ਰਹਿ ਗਿਆ, ਉਹਨੂੰ ਭੁੱਲ ਹੀ ਗਿਆ, ਪੰਖੜੀਆਂ ਨੇ ਘੁੱਟ ਲਿਆ, ਰਾਤੀ ਮਰ ਗਿਆ।
ਆਪਾਂ ਨੂੰ ਨੱਕ ਦਾ ਵੀ ਲੱਗਾ ਹੈ, ਉਹਨੂੰ ਸਿਰਫ ਕੱਲਾ ਲੱਗਾ, ਉਹਨੂੰ ਕੰਨ ਦਾ ਨਹੀਂ ਸੀ। ਅਗਲਾ ਸ਼ਬਦ ਹੈ ਜੀ ਪਤੰਗ। ਆ ਪਤੰਗੇ ਭੰਬਟ, ਉਹਨਾਂ ਨੂੰ ਸਿਰਫ ਅੱਖ ਦਾ ਹੈ, ਦੀਵਾ ਬਲਦਾ ਹੈ, ਭੰਬਟ ਪਹੁੰਚ ਜਾਂਦਾ ਹੈ ਤੇ ਇੰਨਾ ਸ਼ਦਾਈ ਹੋ ਜਾਂਦਾ ਹੈ। ਸੱਚੀ ਮੈਂ ਤੁਹਾਨੂੰ ਦੱਸਾਂ, ਜਦੋਂ ਵਿਸ਼ ਬਣਦਾ ਬੰਦੇ ਨੂੰ ਨਹੀਂ ਪਤਾ ਲੱਗਦਾ ਵਿਸ਼ੇ ਦਾ, ਜ਼ਹਿਰ ਵੀ ਖਾਈ ਜਾਂਦਾ। ਚਲਾਇਓ ਮਾੜਾ ਜਿਹਾ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਦੇਖੋ, ਉਹਨੂੰ ਸਿਰਫ ਅੱਖ ਦਾ ਰਸ ਹੈ, ਉਹ ਦੀਵੇ ਤੇ ਆ ਕੇ ਮੰਡਰਾਂਦਾ ਹੈ, ਦੀਵੇ ਉੱਤੇ ਭੁੱਲ ਜਾਂਦਾ ਆਪਣਾ ਆਪ, ਉਹ ਸੜ ਜਾਂਦਾ ਹੈ। ਪਿਆਰਿਓ, ਆਪਾਂ ਨੂੰ ਤੇ ਅੱਖਾਂ ਦਾ ਵੀ ਲੱਗਾ। ਮੈਂ ਫਿਰ ਬੇਨਤੀ ਕਰਾਂ, ਅਖੀਰ ਵਾਲਾ ਇੱਕ ਰਸ ਹੈ ਸਪਰਸ਼ ਦਾ। ਹਾਥੀ ਜਿਹੜਾ ਉਹਨੂੰ ਸਪਰਸ਼ ਦਾ ਰਸ ਮਾਰਦਾ ਹੈ। ਜਿਹੜੇ ਹਾਥੀ ਪਕੜਦੇ ਸਨ ਪੁਰਾਣੇ ਸਮੇਂ, ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸ਼ਬਦ ਹੁੰਦਾ, ਕਾਲ ਬੂਤ ਕੀ ਖਸਤਨੀ ਮਨ ਬੌਰਾ ਰੇ। ਕਾਗਜ਼ ਦੀ ਖਸਤਨੀ ਬਣਾ ਦਿੱਤੀ ਤੇ ਉਹਦੇ ਥੱਲੇ ਟੋਇਆ ਪੱਟ ਕੇ ਉੱਤੇ ਸਟੈਚੂ ਖੜਾ ਕਰ ਦਿੱਤਾ, ਕਾਗਜ਼ ਦਾ ਬੁੱਤ ਬਣਾ ਦਿੱਤਾ। ਉਹ ਕਾਮ ਦਾ ਮਾਰਿਆ, ਸਪਰਸ਼ਤਾ ਦਾ ਮਾਰਿਆ, ਵਾਯੂ ਦਾ ਤੱਤ ਉੱਤੇ ਬੜਾ ਅਸਰ ਕਰਦਾ ਹੈ। ਉਹ ਕਾਮ ਦਾ ਪੀੜਾ ਹੋਇਆ, ਉਸ ਢਾਂਚੇ ਵੱਲ ਆਇਆ, ਉਹਨੂੰ ਪਤਾ ਹੀ ਨਹੀਂ ਇਹ ਇਹ ਜਿਹੜੀ ਹੈ ਇਹ ਅਸਲ 'ਚ ਹੱਥ ਨਹੀਂ, ਨਹੀਂ ਇਹ ਬੁੱਤ ਹੈ, ਇਹ ਕਾਗਜ਼ ਦਾ ਬੁੱਤ ਹੈ। ਉਹ ਆਉਂਦਾ ਭੱਜਿਆ ਤੇ ਹੁੰਦਾ ਕਿ ਇਹ ਟੋਏ ਤੇ ਪੈਰ ਪੈਂਦਾ, ਥੱਲੇ ਡਿੱਗ ਪੈਂਦਾ। ਮਹਾਵਤ ਕੁੰਡੇ ਮਾਰ ਮਾਰ ਕੇ ਏਡੀ ਵੱਡੀ ਤਾਕਤ ਵਾਲੇ ਹਾਥੀ ਨੂੰ ਮੰਗਤਾ ਬਣਾ ਕੇ ਰੱਖ ਦਿੰਦਾ। ਘਰ ਘਰ ਮੰਗਦਾ ਉਹ। ਹਾਥੀ ਨੂੰ ਲੈ ਕੇ ਜਾਂਦਾ ਨਾ, ਉਹਨੂੰ ਸਪਰਸ਼ ਦਾ ਲੱਗਾ, ਬੰਦੇ ਨੂੰ ਇਹ ਵੀ ਲੱਗਾ ਹੈ।